ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ MK Punjabi ਕਹਾਣੀਆਂ ਚੈਨਲ ਤੇ, ਜਿੱਥੇ ਹਰ ਰੋਜ਼ ਮਿਲਦੀ ਹੈ ਇੱਕ ਨਵੀਂ ਕਹਾਣੀ ਜਿਹੜੀ ਦਿਲ 'ਚ ਵਸ ਜਾਂਦੀ ਹੈ। ਜੇ ਤੁਸੀਂ ਪਹਿਲੀ ਵਾਰ ਆਏ ਹੋ ਤਾਂ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲੋ ਤੇ ਘੰਟੀ ਵੀ ਜ਼ਰੂਰ ਦਬਾਓ ਤਾਂ ਜੋ ਹਰ ਨਵੀਂ ਕਹਾਣੀ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚੇ। ਚਲੋ ਜੀ, ਸ਼ੁਰੂ ਕਰਦੇ ਹਾਂ ਅੱਜ ਦੀ ਨਵੀਂ ਕਹਾਣੀ। ਕਮਲ ਆਪਣੇ ਤਿੰਨ ਬੱਚਿਆਂ ਦੇ ਨਾਲ ਆਪਣੇ ਪੇਕੇ ਗਰਮੀਆਂ ਦੀਆਂ ਛੁੱਟੀਆਂ 'ਚ ਰਹਿਣ ਆਈ ਤਾਂ ਉਹਦੀ ਭਾਬੀ ਨੂੰ ਆਪਣੀ ਸੱਸ ਤੇ ਗੁੱਸਾ ਆਉਣ ਲੱਗਾ। ਉਹਨੇ ਕਮਰੇ ਵਿੱਚ ਆਪਣੇ ਘਰ ਵਾਲੇ ਆਕਾਸ਼ ਨੂੰ ਕਿਹਾ, ਆਕਾਸ਼, ਮੈਂ ਮੰਮੀ ਨੂੰ ਕਿਹਾ ਵੀ ਸੀ ਕਿ ਐਤਕੀ ਕਮਲ ਨੂੰ ਛੁੱਟੀਆਂ 'ਚ ਇੱਥੇ ਆਉਣ ਤੋਂ ਮਨਾ ਕਰ ਦੇਵੇ, ਕਿਉਂਕਿ ਸਾਡੇ ਹਾਲਾਤ ਠੀਕ ਨਹੀਂ ਚੱਲ ਰਹੇ, ਪਰ ਫਿਰ ਵੀ ਮੰਮੀ ਨੇ ਉਹਨੂੰ ਮਨਾ ਨਹੀਂ ਕੀਤਾ। ਮੰਮੀ ਆਪ ਵੀ ਤਾਂ ਸਮਝਦਾਰ ਆ, ਉਹ ਜਾਣਦੀ ਆ ਕਿ ਕਮਲ ਦੇ ਆਉਣ ਨਾਲ ਕਿੰਨਾ ਖਰਚਾ ਵੱਧ ਜਾਂਦਾ ਆ। ਹੋਟਲਾਂ 'ਚ ਜਾ ਜਾ ਕੇ ਖਾਣਾ ਖਵਾਉਣਾ, ਮਹਿੰਗੇ ਮਹਿੰਗੇ ਬਾਜ਼ਾਰੋਂ ਕੱਪੜੇ ਖਰੀਦ ਕੇ ਦੇਣੇ, ਜਦੋਂ ਉਹ ਵਾਪਸ ਸਹੁਰੇ ਜਾਂਦੀ ਆ ਤਾਂ ਕਿੰਨਾ ਖਰਚਾ ਕਰਨਾ ਪੈਂਦਾ ਆ। ਐਤਕੀ ਕਿੱਥੋਂ ਖਰਚਾ ਇੰਨਾ ਹੋਣਾ ਆ, ਤੇ ਜੇ ਨਾ ਹੋਇਆ ਤਾਂ ਤੇਰੀ ਮਾਂ ਕੋਲੋਂ ਬਰਦਾਸ਼ਤ ਵੀ ਨਹੀਂ ਹੋਣਾ। ਆਕਾਸ਼ ਜਿਹੜਾ ਚੁੱਪਚਾਪ ਉਹਦੀਆਂ ਗੱਲਾਂ ਸੁਣ ਰਿਹਾ ਸੀ, ਉਹ ਅਚਾਨਕ ਬੋਲਿਆ, ਵੇਖਦਾ ਆ, ਆਪਣੇ ਕਿਸੇ ਦੋਸਤ ਕੋਲੋਂ ਪੈਸੇ ਉਧਾਰ ਮੰਗਦਾ ਆ। ਇਹ ਸੁਣ ਕੇ ਮਨਦੀਪ ਨੂੰ ਗੁੱਸਾ ਆ ਗਿਆ। ਆਕਾਸ਼, ਤੂੰ ਪਾਗਲ ਹੋ ਗਿਆ ਆ? ਤੇਰੀ ਭੈਣ ਤਾਂ ਛੁੱਟੀਆਂ ਕੱਟਣ ਆਈ ਰਹਿੰਦੀ ਆ, ਇਹਦਾ ਕੀ ਭਰੋਸਾ 2 ਮਹੀਨਿਆਂ ਬਾਅਦ ਫੇਰ ਆ ਜਾਵੇ, ਤਾਂ ਕੀ ਤੂੰ ਹਰ ਵਾਰ ਉਹਦੇ ਲਈ ਲੋਕਾਂ ਕੋਲੋਂ ਕਰਜ਼ਾ ਚੁੱਕੇਂਗਾ? ਤੇਰੀ ਭੈਣ ਨੂੰ ਇੰਨੀ ਤਾਂ ਸਮਝ ਹੋਣੀ ਚਾਹੀਦੀ ਆ ਨਾ। ਹੁਣ ਜੇ ਤੇਰੀ ਮਾਂ ਨੇ ਉਹਨੂੰ ਨਹੀਂ ਦੱਸਿਆ ਤਾਂ ਮੈਂ ਦੱਸੂੰਗੀ ਕਿ ਸਾਡੇ ਘਰ ਦੇ ਹਾਲਾਤ ਠੀਕ ਨਹੀਂ ਭੈਣੇ। ਇੰਨੇ ਨੂੰ ਆਕਾਸ਼ ਦੀ ਮਾਂ, ਜਿਹੜੀ ਕਮਰੇ 'ਚ ਹੀ ਆ ਰਹੀ ਸੀ, ਉਹਨੇ ਆਉਂਦੇ ਹੀ ਹੋਏ ਸਾਰਾ ਕੁਝ ਸੁਣ ਲਿਆ। ਅੰਦਰ ਆ ਕੇ ਕਹਿਣ ਲੱਗੀ, ਬਹੂ, ਮੈਂ ਨਹੀਂ ਸੀ ਸੋਚਿਆ ਕਦੇ ਕਿ ਤੂੰ ਏਦਾਂ ਬੋਲੇਂਗੀ ਆਪਣੀ ਨਨਾਣ ਬਾਰੇ। ਮੈਨੂੰ ਨਹੀਂ ਸੀ ਲੱਗਦਾ ਕਿ ਤੂੰ ਐਵੇਂ ਦਾ ਕੁਝ ਸੋਚਦੀ ਆ ਮੇਰੀ ਕੁੜੀ ਲਈ। ਨਨਾਣ ਦੇ ਆਉਣ ਨਾਲ ਤਾਂ ਘਰ ਬਰਕਤ ਪੈਂਦੀ ਆ। ਕੁੜੀਆਂ ਤਾਂ ਲక్ష్ਮੀ ਦਾ ਰੂਪ ਹੁੰਦੀਆਂ ਆ। ਜਦੋਂ ਆਪਣੇ ਘਰ ਜਾਂਦੀਆਂ ਆ ਨਾ, ਤਾਂ ਬਰਕਤ ਨਾਲ ਲੈ ਜਾਂਦੀਆਂ ਆ, ਤੇ ਤੂੰ ਲక్ష్ਮੀ ਨੂੰ ਮੋੜਨ ਲੱਗੀ ਸਾਂ। ਖਬਰਦਾਰ ਜੇ ਮੇਰੀ ਕੁੜੀ ਦੀ ਬੇਇੱਜ਼ਤੀ ਕੀਤੀ ਤਾਂ। ਰਹੀ ਗੱਲ ਖਰਚਾ ਕਰਨ ਦੀ, ਤਾਂ ਉਹ ਮੈਂ ਆਪੇ ਕਰ ਲੂੰਗੀ। ਮੈਨੂੰ ਪੈਨਸ਼ਨ ਮਿਲਦੀ ਆ, ਮੈਂ ਵੀ ਕਿਸੇ ਦੇ ਆਸਰੇ ਨਹੀਂ ਬੈਠੀ ਇੱਥੇ। ਹੁਣ ਮਨਦੀਪ ਨੂੰ ਹੋਰ ਵੀ ਗੁੱਸਾ ਆਇਆ। ਮੰਮੀ, ਤੁਸੀਂ ਆਪਣੀ ਪੈਨਸ਼ਨ ਗਲਤ ਜਗ੍ਹਾ ਕਿਉਂ ਖਰਚ ਕਰਦੇ ਹੋ? ਆਕਾਸ਼ ਦੀ ਕੰਪਨੀ ਘਾਟੇ ਜਾ ਰਹੀ ਆ ਤੇ ਇਸ ਲਈ ਹਜੇ ਤੱਕ ਤਨਖਾਹ ਨਹੀਂ ਮਿਲੀ ਉਹਨੂੰ। ਤੁਸੀਂ ਆਕਾਸ਼ ਦੀ ਮਦਦ ਕਰਨ ਦੀ ਬਜਾਏ ਆਪਣੀ ਕੁੜੀ ਤੇ ਖਰਚਾ ਕਰਨਾ ਚਾਹੁੰਦੇ ਹੋ। ਯਾਦ ਰੱਖਿਓ ਮੰਮੀ, ਤੁਹਾਡੀ ਕੁੜੀ ਤੁਹਾਡੀ ਕਦੀ ਕਦਰ ਨਹੀਂ ਕਰੂਗੀ। ਇਹ ਸੁਣ ਕੇ ਮਨਦੀਪ ਦੀ ਸੱਸ ਚਿੱਲਾਉਣ ਲੱਗੀ, ਕੀ ਤੂੰ ਕਦਰ ਕਰੇਂਗੀ? ਮੈਂ ਤਾਂ ਤੁਹਾਡੇ ਦੋਵਾਂ ਦੀ ਜਿੰਨੀ ਮਰਜ਼ੀ ਮਦਦ ਕਰਦਾ, ਪਰ ਤੁਸੀਂ ਗੁਣ ਨਹੀਂ ਜਾਣਦੇ। ਤੁਹਾਡਾ ਤੇ ਕਦੇ ਢਿੱਡ ਨਹੀਂ ਭਰਨਾ।
ਮੇਰੀ ਕੁੜੀ ਆਈ ਆ, ਤੂੰ ਵਿੱਚ ਨਾ ਬੋਲ। ਮਾਂ ਇਹ ਕਹਿ ਕੇ ਗੁੱਸੇ ਨਾਲ ਕਮਰੇ ਤੋਂ ਬਾਹਰ ਚਲੀ ਗਈ। ਬਾਹਰ ਜਾਂਦਿਆਂ ਹੀ ਕਮਲ ਨੇ ਪੁੱਛਿਆ, ਮਾਂ, ਤੈਨੂੰ ਇੰਨਾ ਗੁੱਸਾ ਕਿਉਂ ਚੜ੍ਹਿਆ ਆ? ਕੀ ਹੋਇਆ ਆ? ਕੀ ਗੱਲ ਹੋਈ ਅੰਦਰ? ਤਾਂ ਮਾਂ ਦੱਸਣ ਲੱਗੀ, ਕੁਝ ਨਹੀਂ ਪੁੱਤ, ਭਾਬੀਆਂ ਨੂੰ ਤਾਂ ਨਨਾਣਾਂ ਉਂਝ ਹੀ ਖਟਕਦੀਆਂ ਆ, ਤੂੰ ਨਾ ਚਿੰਤਾ ਕਰ, ਤੇਰੀ ਮਾਂ ਹਜੇ ਜਿਉਂਦੀ ਆ। ਮਾਂ ਦੀਆਂ ਗੱਲਾਂ ਸੁਣ ਕੇ ਕਮਲ ਸਮਝ ਗਈ ਤੇ ਬੋਲੀ, ਮੰਮੀ, ਮੈਨੂੰ ਚੰਗੀ ਤਰ੍ਹਾਂ ਪਤਾ ਆ ਕਿ ਭਾਬੀ ਨੂੰ ਮੇਰਾ ਇੱਥੇ ਆਉਣਾ ਚੰਗਾ ਨਹੀਂ ਲੱਗਦਾ। ਕੁੜੀ ਲਈ ਇੱਕ ਮਾਂ ਦਾ ਹੀ ਘਰ ਹੁੰਦਾ ਆ। ਜਦੋਂ ਬੱਚਿਆਂ ਨੂੰ ਛੁੱਟੀਆਂ ਹੁੰਦੀਆਂ ਆ ਤਾਂ ਹੋਰ ਕੁੜੀਆਂ ਕਿੱਥੇ ਜਾਣ? ਹੋਰ ਮੈਂ ਕਿੱਥੇ ਜਾਵਾਂ? ਮੈਂ ਇੱਥੇ ਕਿਹੜਾ ਕੁਝ ਮੰਗਣ ਆਉਂਦੀ ਆ ਜਿਹੜਾ ਇਹਨਾਂ ਨੂੰ ਚੰਗਾ ਨਹੀਂ ਲੱਗਦਾ ਮੇਰਾ ਇੱਥੇ ਆਉਣਾ? ਇਹ ਕਹਿ ਕੇ ਕਮਲ ਰੋਣ ਦਾ ਡਰਾਮਾ ਕਰਨ ਲੱਗੀ ਤਾਂ ਮਾਂ ਨੇ ਉਹਦੇ ਮੂੰਹ ਤੇ ਹੱਥ ਰੱਖ ਕੇ ਕਿਹਾ, ਪੁੱਤ, ਰੋਣ ਦੀ ਕੋਈ ਲੋੜ ਨਹੀਂ, ਤੈਨੂੰ ਤੇਰੀ ਮਾਂ ਜਿਉਂਦੀ ਆ ਜੇ। ਤੇਰਾ ਜੋ ਦਿਲ ਕਰਦਾ ਆ ਨਾ, ਉਹ ਤੂੰ ਮੈਨੂੰ ਦੱਸ। ਮੈਨੂੰ ਪੈਨਸ਼ਨ ਮਿਲਦੀ ਆ, ਮੈਂ ਤੇਰੇ ਭਰਾ ਕੋਲੋਂ ਨਹੀਂ ਪੈਸੇ ਮੰਗਦੀ। ਮੈਨੂੰ ਪਤਾ ਆ ਤੈਨੂੰ ਆਪਣੇ ਸਹੁਰੇ ਘਰ ਮਨ ਮਾਰ ਕੇ ਰਹਿਣਾ ਪੈਂਦਾ ਆ, ਇਸ ਲਈ ਤੂੰ ਮੈਨੂੰ ਦੱਸ ਕੀ ਚਾਹੀਦਾ ਆ ਤੈਨੂੰ। ਇਹ ਸੁਣ ਕੇ ਕਮਲ ਦੇ ਦਿਲ 'ਚ ਜਿਵੇਂ ਫੁੱਲ ਖਿੜ ਗਏ ਹੋਣ। ਮੰਮੀ, ਉਹ ਕੀ ਆ ਕਿ ਮੈਂ ਕਦੀ ਨਵੇਂ ਕੱਪੜੇ ਨਹੀਂ ਖਰੀਦੇ, ਕਿਉਂਕਿ ਤੁਹਾਡੇ ਜਵਾਈ ਦਾ ਹੱਥ ਥੋੜ੍ਹਾ ਤੰਗ ਆ। ਇੱਥੋਂ ਤੱਕ ਕਿ ਮੈਂ ਤਾਂ ਕਰਵਾ ਚੌਥ 'ਤੇ ਵੀ ਨਹੀਂ ਕੁਝ ਖਰੀਦਿਆ। ਤੁਸੀਂ ਮੈਨੂੰ ਇੱਕ ਸੋਹਣਾ ਜਿਹਾ ਸੂਟ ਦਵਾ ਦਿਓ, ਮੈਂ ਵੀ ਆਪਣੇ ਸਹੁਰੇ ਜਾ ਕੇ ਵਿਖਾਊਂਗੀ। ਸੁਣ ਕੇ ਮਾਂ ਹੱਸ ਕੇ ਬੋਲੀ, ਲੈ ਇੰਨੀ ਕੁ ਗੱਲ ਆ, ਚੱਲ ਅੱਜ ਹੀ ਸੂਟ ਲੈਣ ਚੱਲਦੇ ਆਂ ਬਾਜ਼ਾਰ, ਜੇ ਕੁਝ ਹੋਰ ਪਸੰਦ ਆਵੇ ਤਾਂ ਉਹ ਵੀ ਲੈ ਲਈਂ। ਅੰਦਰ ਬੈਠੀ ਮਨਦੀਪ ਦੋਵਾਂ ਦੀਆਂ ਗੱਲਾਂ ਸੁਣਦੀ ਸੀ ਤੇ ਗੁੱਸੇ 'ਚ ਆਕਾਸ਼ ਨੂੰ ਵੇਖ ਰਹੀ ਸੀ। ਆਕਾਸ਼ ਮਨਦੀਪ ਨੂੰ ਸਮਝਾਉਂਦਾ ਹੋਇਆ ਬੋਲਿਆ, ਮਨਦੀਪ, ਇਹ ਮਾਂ ਦੇ ਪੈਸੇ ਆ, ਉਹ ਜਿੱਥੇ ਚਾਹਵੇ ਖਰਚ ਕਰੇ। ਮਨਦੀਪ ਨੇ ਵੀ ਗੁੱਸੇ 'ਚ ਕਿਹਾ, ਮਾਂ ਦੇ ਪੈਸੇ ਆ, ਪਰ ਮਾਂ ਨੂੰ ਵੀ ਸਮਝਣਾ ਚਾਹੀਦਾ ਆ। ਮਾਂ ਕੋਲੋਂ ਤਾਂ ਮੁਸੀਬਤ ਵਿੱਚ ਉਮੀਦ ਕਰ ਹੀ ਸਕਦੇ ਆ। ਇਸ ਤੋਂ ਪਹਿਲਾਂ ਤਾਂ ਮੈਂ ਮਾਂ ਨੂੰ ਕਦੀ ਕੁਝ ਨਹੀਂ ਕਿਹਾ ਤੇ ਨਾ ਹੀ ਕੁਝ ਮੰਗਿਆ ਆ, ਬਲਕਿ ਉਹ ਤਾਂ ਹਮੇਸ਼ਾ ਆਪਣੀ ਕੁੜੀ ਨੂੰ ਹੀ ਦਿੰਦੀ ਆ। ਇਹ ਸੁਣ ਕੇ ਆਕਾਸ਼ ਚੁੱਪ ਹੋ ਗਿਆ ਤੇ ਫਿਰ ਕਮਰੇ ਤੋਂ ਬਾਹਰ ਨਿਕਲ ਗਿਆ। ਕੁਝ ਦੇਰ ਬਾਅਦ ਮਾਂ ਨੇ ਮਨਦੀਪ ਨੂੰ ਆਵਾਜ਼ ਦਿੱਤੀ, ਬਹੂ, ਬੱਚਿਆਂ ਲਈ ਮੈਗੀ ਬਣਾ ਦੇ, ਤਿੰਨਾਂ ਨੂੰ ਭੁੱਖ ਲੱਗੀ ਆ। ਮਨਦੀਪ ਨੂੰ ਗੁੱਸਾ ਚੜ੍ਹਿਆ ਸੀ ਕਿ ਇੱਕ ਤਾਂ ਪਹਿਲਾਂ ਹੀ ਇੰਨੀ ਤੰਗੀ ਆ, ਦਿਮਾਗ ਖਰਾਬ ਆ, ਉਤੋਂ ਇਹਨਾਂ ਦੇ ਕੰਮ ਨਹੀਂ ਮੁੱਕਦੇ, ਸਾਰਾ ਦਿਨ ਮਾਂ ਧੀ ਬਹਿ ਕੇ ਮੇਰੀਆਂ ਚੁਗਲੀਆਂ ਕਰਦੀਆਂ ਆ। ਇੱਥੇ ਆ ਕੇ ਤਾਂ ਇਹ ਮਹਾਰਾਣੀ ਵੀ ਭੁੱਲ ਗਈ ਕਿ ਇਹਦੇ ਤਿੰਨ ਬੱਚੇ ਵੀ ਆ। ਹਰ ਗੱਲ ਤੇ ਤਿੰਨਾਂ ਨੂੰ ਮੇਰੇ ਕਮਰੇ 'ਚ ਭੇਜ ਦਿੰਦੀ ਆ ਕਿ ਮਾਮੀ ਕੋਲੋਂ ਕਰਵਾ ਲਓ। ਹੁਣ ਮਾਂ ਧੀ ਸ਼ਾਮ ਨੂੰ ਬਾਜ਼ਾਰ ਚਲੀਆਂ ਜਾਣਗੀਆਂ ਤੇ ਬੱਚਿਆਂ ਨੂੰ ਮੇਰੇ ਜ਼ਿੰਮੇ ਛੱਡ ਜਾਣਗੀਆਂ। ਵਿਚਾਰੀ ਮਨਦੀਪ ਰਸੋਈ 'ਚ ਗਈ ਤੇ ਤਿੰਨਾਂ ਲਈ ਮੈਗੀ ਬਣਾਉਣ ਲੱਗੀ ਤਾਂ ਕਮਲ ਨੇ ਆਵਾਜ਼ ਦੇ ਕੇ ਕਿਹਾ ਕਿ ਭਾਬੀ, ਹੁਣ ਰਸੋਈ 'ਚ ਵੜੀ ਆਂ ਤਾਂ ਮੈਨੂੰ ਵੀ ਪਕੌੜੇ ਕੱਢ ਕੇ ਖਵਾ ਦੇ। ਮਨਦੀਪ ਨੂੰ ਬੜਾ ਗੁੱਸਾ ਆਇਆ ਕਿ ਇੰਨੀ ਗਰਮੀ ਆ ਤੇ ਇਹ ਦੁਪਹਿਰੇ ਮੇਰੇ ਕੋਲੋਂ ਪਕੌੜੇ ਮੰਗਦੀ ਆ, ਇਹਨੂੰ ਸ਼ਰਮ ਨਹੀਂ ਆਉਂਦੀ। ਉਹਨੇ ਵੀ ਕਹਿ ਦਿੱਤਾ ਕਿ ਕਮਲ ਆ ਜਾ, ਦੋਵੇਂ ਰਲ ਕੇ ਬਣਾ ਲਵਾਂਗੀਆਂ। ਤਾਂ ਕਮਲ ਨੇ ਮੂੰਹ ਬਣਾ ਕੇ ਕਿਹਾ, ਭਾਬੀ, ਮੈਂ ਤਾਂ ਇੱਥੇ ਆਰਾਮ ਕਰਨ ਆਉਂਦੀ ਆ ਤੇ ਤੂੰ ਇੱਥੇ ਵੀ ਮੈਨੂੰ ਕੰਮ ਦੱਸਦੀ ਆ। ਮੈਂ ਤਾਂ ਸੋਚਦੀ ਸਾਂ ਕਿ ਭਾਬੀ ਦੇ ਹੁੰਦਿਆਂ ਮੈਨੂੰ ਆਰਾਮ ਮਿਲੂਗਾ, ਪਰ ਤੂੰ ਤਾਂ ਮੈਨੂੰ ਹੀ ਕੰਮ 'ਚ ਧੱਕਾ ਦੇਣ ਨੂੰ ਫਿਰਦੀ ਆ। ਤੇ ਸੱਸ ਵੀ ਆ ਕੇ ਮਨਦੀਪ ਨੂੰ ਹੀ ਬੋਲਣ ਲੱਗ, ਬਹੂ, ਇਹ ਕੀ ਤੂੰ ਆਪਣੀ ਨਨਾਣ ਨੂੰ ਖਾਣਾ ਬਣਾਉਣ ਨੂੰ ਕਹਿੰਦੀ ਆ? ਤੂੰ ਭਾਬੀ ਆ ਉਹਦੀ, ਉਹਦਾ ਤੇ ਪੂਰਾ ਖਿਆਲ ਕਰ ਲਾ। ਇੰਨਾ ਕਹਿ ਕੇ ਸੱਸ ਕਮਲ ਦਾ ਹੱਥ ਫੜ ਕੇ ਉਹਨੂੰ ਆਪਣੇ ਕਮਰੇ 'ਚ ਲੈ ਗਈ ਤੇ ਬੱਚਿਆਂ ਨੂੰ ਮਨਦੀਪ ਦੇ ਕਮਰੇ 'ਚ ਖੇਡਣ ਲਈ ਭੇਜ ਦਿੱਤਾ। ਮਨਦੀਪ ਨੂੰ ਬੜਾ ਗੁੱਸਾ ਆਇਆ ਕਿਉਂਕਿ ਬੱਚਿਆਂ ਨੇ ਕਮਰੇ 'ਚ ਬਹੁਤ ਖੱਪ ਪਾਈ ਸੀ। ਜਦੋਂ ਉਹ ਤਿੰਨਾਂ ਲਈ ਮੈਗੀ ਲੈ ਕੇ ਗਈ ਤਾਂ ਆਪਣੇ ਕਮਰੇ ਦਾ ਹਾਲ ਵੇਖ ਕੇ ਉਹਦੇ ਹੋਸ਼ ਉੱਡ ਗਏ। ਬੈੱਡ ਦੀ ਚਾਦਰ ਥੱਲੇ ਡਿੱਗੀ ਪਈ ਸੀ, ਸਿਰਹਾਣਾ ਕਮਰੇ ਦੀ ਨੁੱਕਰ 'ਚ ਪਿਆ ਸੀ ਤੇ ਦੋ ਬੱਚੇ ਬੈੱਡ ਤੇ ਛਾਲਾਂ ਮਾਰ ਰਹੇ ਸੀ ਤੇ ਤੀਜਾ ਤਾਂ ਮਨਦੀਪ ਦੀ ਅਲਮਾਰੀ ਖੋਲ੍ਹ ਕੇ ਪਤਾ ਨਹੀਂ ਕੀ ਲੱਭਦਾ ਸੀ। ਇਹ ਵੇਖ ਕੇ ਮਨਦੀਪ ਨੇ ਤੀਜੇ ਬੱਚੇ ਦੇ ਮੂੰਹ ਤੇ ਥੱਪੜ ਮਾਰ ਦਿੱਤਾ ਤੇ ਅਲਮਾਰੀ ਬੰਦ ਕਰਦੇ ਹੋਏ ਕਿਹਾ, ਪੁੱਤ, ਇਹ ਅਲਮਾਰੀ 'ਚ ਤੁਹਾਡੇ ਮਤਲਬ ਦੀ ਕੋਈ ਚੀਜ਼ ਨਹੀਂ, ਤਾਂ ਫਿਰ ਤੂੰ ਇਹਦੇ 'ਚੋਂ ਕੀ ਲੱਭਦਾ ਆ? ਤੈਨੂੰ ਪਤਾ ਆ ਨਾ ਕਿ ਇਹ ਮਾਮੀ ਦੀ ਅਲਮਾਰੀ ਆ। ਪਰ ਮਨਦੀਪ ਦਾ ਇੰਨਾ ਕਹਿਣਾ ਤਾਂ ਉਸ ਬੱਚੇ ਕੋਲੋਂ ਬਰਦਾਸ਼ਤ ਨਾ ਹੋਇਆ। ਉਹ ਰੋਂਦਾ ਰੋਂਦਾ ਕਮਲ ਦੇ ਕੋਲ ਚਲਾ ਗਿਆ। ਬਾਕੀ ਦੋ ਬੱਚੇ ਵੀ ਗਵਾਹ ਬਣ ਕੇ ਉੱਥੇ ਪਹੁੰਚ ਗਏ। ਆਪਣੇ ਬੱਚੇ ਨੂੰ ਰੋਂਦਾ ਵੇਖ ਕੇ ਕਮਲ ਕਹਿਣ ਲੱਗੀ, ਕੀ ਹੋਇਆ ਪੁੱਤ, ਇੰਨਾ ਕਿਉਂ ਰੋਨਾ ਆ? ਤਾਂ ਬਾਕੀ ਦੋਵਾਂ ਨੇ ਕਿਹਾ, ਮੰਮੀ, ਇਹਨੂੰ ਮਾਮੀ ਨੇ ਮਾਰਿਆ ਆ। ਪਿੱਛੇ ਹੀ ਮਨਦੀਪ ਵੀ ਆ ਗਈ। ਬੱਚਿਆਂ ਨੂੰ ਆਪਣੀ ਸ਼ਿਕਾਇਤ ਕਰਦੇ ਵੇਖ ਕੇ ਹੈਰਾਨ ਰਹਿ ਗਈ। ਕਮਲ, ਮੈਂ ਹੌਲੀ ਜਿਹੀ ਇਹਨੂੰ ਥੱਪੜ ਮਾਰਿਆ, ਇਹਨੂੰ ਮਾਰਨਾ ਨਹੀਂ ਕਹਿੰਦੇ, ਮੈਂ ਤਾਂ ਹੌਲੀ ਜਿਹੀ ਹੱਥ ਹੀ ਲਾਇਆ ਆ ਬਸ, ਉਹ ਵੀ ਇਸ ਕਰਕੇ ਕਿ ਇਹ ਅਲਮਾਰੀ ਖੋਲ੍ਹ ਕੇ ਖਲੋਤਾ ਸੀ। ਇਹ ਸੁਣ ਕੇ ਸੱਸ ਆਪਣੀ ਬਹੂ ਤੇ ਗੁੱਸੇ 'ਚ ਸਵਾਰ ਹੋ ਗਈ। ਜੇ ਅਲਮਾਰੀ ਖੋਲ੍ਹ ਕੇ ਵੇਖ ਹੀ ਲਈ ਤਾਂ ਉਹਨੇ ਕਿਹੜਾ ਕੁਝ ਚੋਰੀ ਕਰ ਲਿਆ ਜਿਹੜਾ ਤੂੰ ਉਹਨੂੰ ਮਾਰਿਆ ਆ? ਕੀ ਬੱਚਿਆਂ ਦੀ ਕੋਈ ਇੱਜ਼ਤ ਨਹੀਂ ਹੁੰਦੀ? ਤੇ ਇਹ ਤਾਂ ਵੈਸੇ ਵੀ ਤੇਰੀ ਨਨਾਣ ਦੇ ਬੱਚੇ ਆ, ਤੂੰ ਮਾਮੀ ਆ ਇਹਨਾਂ ਦੀ, ਤੈਨੂੰ ਤਾਂ ਇਹਨਾਂ ਨੂੰ ਪਿਆਰ ਕਰਨਾ ਚਾਹੀਦਾ ਆ। ਦੋਵੇਂ ਮਾਂ ਧੀ ਬਹੁਤ ਨਾਰਾਜ਼ ਹੋਈਆਂ ਤੇ ਮਨਦੀਪ ਨੂੰ ਬੋਲਣ ਦਾ ਮੌਕਾ ਨਾ ਮਿਲਿਆ। ਮਨਦੀਪ ਗੁੱਸੇ 'ਚ ਆਪਣੇ ਕਮਰੇ 'ਚ ਵਾਪਸ ਚਲੀ ਗਈ। ਸ਼ਾਮ ਨੂੰ ਦੋਵੇਂ ਮਾਂ ਧੀ ਬੱਚਿਆਂ ਨੂੰ ਮਨਦੀਪ ਦੀ ਜ਼ਿੰਮੇਵਾਰੀ ਤੇ ਛੱਡ ਕੇ ਬਾਜ਼ਾਰ ਚਲੀਆਂ ਗਈਆਂ ਤੇ ਪੂਰੇ 3 ਘੰਟੇ ਲਾ ਕੇ ਵਾਪਸ ਮੁੜੀਆਂ। ਪਰ ਇੰਨੀ ਦੇਰ ਮਨਦੀਪ ਤਿੰਨਾਂ ਨੂੰ ਸੰਭਾਲਦੇ ਸੰਭਾਲਦੇ ਤੰਗ ਆ ਗਈ। ਹੁਣ ਤਾਂ ਤਿੰਨਾਂ ਨੂੰ ਝਿੜਕ ਵੀ ਨਹੀਂ ਸਕਦੀ ਸੀ ਕਿਉਂਕਿ ਤਿੰਨੇ ਹੀ ਮਾਮੀ ਦੀ ਸ਼ਿਕਾਇਤ ਕਰਨ 'ਚ ਪਹਿਲੇ ਨੰਬਰ ਤੇ ਸੀ। ਜਿਵੇਂ ਹੀ ਮਾਂ ਧੀ ਵਾਪਸ ਆਈਆਂ ਤਾਂ ਬੱਚਿਆਂ ਨੂੰ ਪੁੱਛਣ ਲੱਗੀਆਂ, ਕਿਤੇ ਤੁਸੀਂ ਕੋਈ ਸ਼ੈਤਾਨੀ ਤਾਂ ਨਹੀਂ ਕੀਤੀ? ਕਿਤੇ ਮਾਮੀ ਨੇ ਤਾਂ ਨਹੀਂ ਮਾਰਿਆ ਤੁਹਾਨੂੰ ਦੋਵਾਂ ਨੂੰ? ਦੋਵੇਂ ਮਾਂ ਧੀ ਚੈੱਕ ਕਰ ਰਹੀਆਂ ਸੀ ਕਿ ਕਿਤੇ ਮਨਦੀਪ ਨੇ ਬੱਚਿਆਂ ਤੇ ਹੱਥ ਤਾਂ ਨਹੀਂ ਚੁੱਕਿਆ। ਆਉਂਦਿਆਂ ਹੀ ਦੋਵੇਂ ਸ਼ਾਪਿੰਗ ਦਾ ਸਮਾਨ ਖੋਲ੍ਹ ਕੇ ਵੇਖਣ ਲੱਗੀਆਂ ਤਾਂ ਮਨਦੀਪ ਵੀ ਆ ਕੇ ਬਹਿ ਗਈ ਕੋਲ ਤੇ ਸਮਾਨ ਵੇਖਦੇ ਹੀ ਮਨਦੀਪ ਦਾ ਦਿਲ ਸੜਨ ਲੱਗਾ। ਸਮਾਨ ਵਿੱਚੋਂ ਬਿੱਲ ਥੱਲੇ ਡਿੱਗਾ ਤਾਂ ਮਨਦੀਪ ਵੇਖ ਕੇ ਹੈਰਾਨ ਰਹਿ ਗਈ। ਪੂਰਾ 10,000 ਦਾ ਬਿੱਲ ਸੀ। ਸੱਸ ਨੇ ਉਹਦੇ ਹੱਥੋਂ ਬਿੱਲ ਖੋਹ ਲਿਆ ਤੇ ਕਿਹਾ, ਕੀ ਵੇਖਦੀ ਆ? ਹੁਣ ਜਾ ਕੇ ਸਾਡੇ ਲਈ ਚਾਹ ਬਣਾ ਕੇ ਲੈ ਆ।
ਬਹੁਤ ਥੱਕ ਗਈਆਂ ਅਸੀਂ। ਮਨਦੀਪ ਚੁੱਪਚਾਪ ਚਾਹ ਬਣਾਉਣ ਚਲੀ ਗਈ। 2-3 ਦਿਨ ਉਹਦੇ ਦਿਮਾਗ 'ਚ ਉਹ ਬਿੱਲ ਹੀ ਘੁੰਮਦਾ ਰਿਹਾ। ਇਹਦੇ ਬਾਰੇ ਉਹਨੇ ਆਕਾਸ਼ ਨੂੰ ਵੀ ਦੱਸਿਆ, ਪਰ ਆਕਾਸ਼ ਵਿਚਾਰਾ ਕੁਝ ਨਾ ਬੋਲ ਪਾਇਆ। ਇਵੇਂ ਹੀ ਇੱਕ ਹਫ਼ਤਾ ਲੰਘ ਗਿਆ। ਘਰ ਦਾ ਰਾਸ਼ਨ ਖਤਮ ਹੋਣ ਲੱਗਾ, ਪਰ ਸੱਸ ਤਾਂ ਆਪਣੀ ਕੁੜੀ ਤੇ ਖਰਚੇ ਤੇ ਖਰਚੇ ਕਰੀ ਜਾ ਰਹੀ ਸੀ। ਕਦੀ ਸ਼ਾਮ ਨੂੰ ਦੋਵੇਂ ਮਾਂ ਧੀ ਬੱਚਿਆਂ ਨੂੰ ਲੈ ਕੇ ਚਾਟ ਖਾਣ ਚਲੀਆਂ ਜਾਂਦੀਆਂ ਤੇ ਕਦੀ ਬਾਹਰੋਂ ਲੱਸੀ ਪੀ ਕੇ ਆਉਂਦੀਆਂ। ਇਹਨਾਂ ਨੇ ਕਦੀ ਮਨਦੀਪ ਨੂੰ ਨਹੀਂ ਪੁੱਛਿਆ ਸੀ। ਇੱਕ ਦਿਨ ਦੁਪਹਿਰੇ ਮਨਦੀਪ ਸਕੰਜਵੀਂ ਬਣਾ ਕੇ ਆਪਣੀ ਸੱਸ ਦੇ ਕਮਰੇ 'ਚ ਲੈ ਕੇ ਜਾ ਰਹੀ ਸੀ ਤਾਂ ਉਹਨੇ ਸੁਣਿਆ, ਮੰਮੀ, ਭਾਬੀ ਸੋਚਦੀ ਤਾਂ ਹੋਣੀ ਆ ਕਿ ਤੁਸੀਂ ਉਹਦੇ ਤੇ ਤਾਂ ਖਰਚਾ ਨਹੀਂ ਕਰਦੇ ਤੇ ਨਾ ਹੀ ਤੁਸੀਂ ਉਹਨੂੰ ਪੁੱਛਦੇ ਹੋ। ਇਹ ਸੁਣ ਕੇ ਮਾਂ ਨੇ ਕਿਹਾ ਕਿ ਜੋ ਸੋਚਦੀ ਉਹਨੂੰ ਸੋਚਣ ਦੇ, ਮੇਰੇ ਪੈਸੇ ਆ, ਮੈਂ ਆਪਣੀ ਧੀ ਤੇ ਨਾ ਖਰਚ ਕਰਾਂ ਤਾਂ ਫਿਰ ਕਿਹਦੇ ਤੇ ਕਰਾਂ? ਤੇ ਮੈਨੂੰ ਬਹੂ ਨੂੰ ਬਾਹਰ ਲਿਜਾ ਕੇ ਖਵਾਉਣ ਪਿਆਉਣ ਦੀ ਕੀ ਲੋੜ ਆ? ਇਹ ਗੱਲ ਸੁਣ ਕੇ ਮਨਦੀਪ ਦਾ ਖੂਨ ਖੌਲਣ ਲੱਗਾ। ਮੈਂ ਸਾਰਾ ਦਿਨ ਘਰ ਦੇ ਕੰਮ ਕਰਦੀ ਆ, ਇਹਨਾਂ ਦੀ ਇੱਕ ਆਵਾਜ਼ ਤੇ ਮੈਂ ਦੌੜ ਕੇ ਆਉਂਦੀ ਆ, ਪਰ ਇਹ ਕਹਿ ਰਹੀ ਆ ਕਿ ਮੈਨੂੰ ਬਹੂ ਨੂੰ ਖਵਾਉਣ ਪਿਆਉਣ ਦੀ ਕੀ ਲੋੜ ਆ? ਲੋਕ ਤਾਂ ਘਰ ਰੱਖੇ ਨੌਕਰ ਬਾਰੇ ਵੀ ਨਹੀਂ ਐਵੇਂ ਦੀਆਂ ਗੱਲਾਂ ਕਰਦੇ, ਮੈਂ ਤਾਂ ਫਿਰ ਇਸ ਘਰ ਦੀ ਮੈਂਬਰ ਆ। ਇਹ ਸੁਣ ਕੇ ਮਨਦੀਪ ਨੂੰ ਬਹੁਤ ਬੁਰਾ ਲੱਗਾ। ਉਹਨੇ ਸ਼ਾਮ ਨੂੰ ਇਹ ਗੱਲ ਆਕਾਸ਼ ਨੂੰ ਵੀ ਦੱਸੀ ਤਾਂ ਆਕਾਸ਼ ਨੇ ਕਿਹਾ, ਮਨਦੀਪ, ਤੈਨੂੰ ਤਾਂ ਪਤਾ ਆ, ਤੂੰ ਤਾਂ ਜਾਣਦੀ ਆ ਮਾਂ ਦੀ ਸੋਚ ਹੀ ਇਹੋ ਜਿਹੀ ਆ, ਤਾਂ ਤੈਨੂੰ ਬੁਰਾ ਕਿਉਂ ਲੱਗ ਰਿਹਾ ਆ? ਤੂੰ ਉਹਨਾਂ ਤੇ ਨਾ ਧਿਆਨ ਦਿਆ ਕਰ। ਮਨਦੀਪ ਨੇ ਰੋਂਦੇ ਹੋਏ ਕਿਹਾ ਕਿ ਆਕਾਸ਼, ਤੂੰ ਨਹੀਂ ਜਾਣਦਾ, ਜੋ ਸਾਰਾ ਕੁਝ ਆਪਣੀਆਂ ਅੱਖਾਂ ਸਾਹਮਣੇ ਹੁੰਦਾ ਹੋਵੇ ਨਾ ਤਾਂ ਇਨਸਾਨ ਚਾਹ ਕੇ ਵੀ ਨਹੀਂ ਅਣਵੇਖਿਆ ਕਰ ਸਕਦਾ। ਹੁਣ ਤਾਂ ਰਾਸ਼ਨ ਵੀ ਖਤਮ ਹੋਣ ਵਾਲਾ ਆ ਤੇ ਨਵਾਂ ਰਾਸ਼ਨ ਲਿਆਉਣ ਲਈ ਕੋਈ ਪੈਸਾ ਵੀ ਨਹੀਂ ਹੈਗਾ ਘਰ। ਤੂੰ ਹੀ ਦੱਸ, ਇਹ ਗੱਲ ਤੇਰੀ ਮਾਂ ਨੂੰ ਕੌਣ ਦੱਸੇ? ਜੇ ਰਾਸ਼ਨ ਹੀ ਨਾ ਹੋਇਆ ਤਾਂ ਤੇਰੀ ਭੈਣ ਤੇ ਉਹਦੇ ਬੱਚਿਆਂ ਦੀਆਂ ਡਿਮਾਂਡਾਂ ਕਿਵੇਂ ਪੂਰੀਆਂ ਕਰੂੰ ਮੈਂ? ਤਾਂ ਆਕਾਸ਼ ਨੇ ਕਿਹਾ ਕਿ ਮੈਂ ਕੋਈ ਨਾ ਕੋਈ ਇੰਤਜ਼ਾਮ ਕਰਦਾ ਆ। ਆਕਾਸ਼ ਬਹੁਤ ਕੋਸ਼ਿਸ਼ ਕਰ ਰਿਹਾ ਸੀ, ਪਰ ਕੋਈ ਇੰਤਜ਼ਾਮ ਨਹੀਂ ਹੋ ਰਿਹਾ ਸੀ। ਫਿਰ ਇੱਕ ਦਿਨ ਮਾਂ ਨੇ ਜਦੋਂ ਮਨਦੀਪ ਨੂੰ ਮੈਗੀ ਬਣਾਉਣ ਲਈ ਕਿਹਾ ਤਾਂ ਮਨਦੀਪ ਨੇ ਕਿਹਾ ਕਿ ਮੰਮੀ, ਮੈਗੀ ਖਤਮ ਹੋ ਗਈ ਆ। ਇਹ ਸੁਣਦੇ ਹੀ ਸੱਸ ਗੁੱਸੇ 'ਚ ਬੋਲੀ, ਮੇਰਾ ਮੁੰਡਾ ਸਾਰਾ ਰਾਸ਼ਨ ਲਿਆ ਕੇ ਰੱਖਦਾ ਆ, ਤਾਂ ਮੈਗੀ ਕਿੱਥੇ ਚਲੀ ਗਈ? ਤਾਂ ਮਨਦੀਪ ਨੇ ਕਿਹਾ ਕਿ ਮੰਮੀ, ਬੱਚਿਆਂ ਲਈ ਕਿੰਨੀ ਵਾਰ ਬਣਾਈ ਆ ਮੈਗੀ, ਇਸੇ ਲਈ ਖਤਮ ਹੋ ਗਈ। ਬਾਜ਼ਾਰੋਂ ਵੀ ਤਾਂ ਲਿਆ ਸਕਦੀ ਆ, ਮਨਾ ਕਿਉਂ ਕਰਦੀ ਆ? ਇਹ ਸੁਣ ਕੇ ਮਨਦੀਪ ਚੁੱਪ ਹੋ ਗਈ, ਕਿਉਂਕਿ ਕਿਵੇਂ ਕਹੇ ਕਿ ਪੈਸੇ ਨਹੀਂ ਹੈਗੇ। ਉਹਨੇ ਮੌਕਾ ਵੇਖ ਕੇ ਆਪਣੀ ਸੱਸ ਨੂੰ ਕਿਹਾ ਕਿ ਮੰਮੀ ਜੀ, ਹੁਣ ਸਾਰਾ ਰਾਸ਼ਨ ਖਤਮ ਹੋ ਗਿਆ ਆ, ਬਸ ਮਸਾਲੇ ਹੀ ਬਚੇ ਆ। ਇਹ ਸੁਣ ਕੇ ਸੱਸ ਅੱਖਾਂ ਵਿਖਾਉਣ ਲੱਗੀ ਤੇ ਕਹਿਣ ਲੱਗੀ ਕਿ ਤੂੰ ਤਾਂ ਇਵੇਂ ਕਹਿੰਨੀ ਆ ਜਿਵੇਂ ਸਾਰਾ ਰਾਸ਼ਨ ਮੇਰੀ ਕੁੜੀ ਖਾ ਗਈ ਜਾਂ ਉਹਦੇ ਬੱਚੇ ਖਾ ਗਏ।
ਮੈਨੂੰ ਪਤਾ ਆ ਤੂੰ ਇਹ ਮੇਰੀ ਕੁੜੀ ਨੂੰ ਇੱਥੋਂ ਭੇਜਣ ਲਈ ਜਾਣ ਬੁੱਝ ਕੇ ਕਰਦੀ ਆ। ਮਨਦੀਪ ਨੇ ਹੌਲੀ ਜਿਹੀ ਕਿਹਾ ਕਿ ਨਹੀਂ ਮੰਮੀ, ਇਹੋ ਜਿਹੀ ਕੋਈ ਗੱਲ ਨਹੀਂ, ਤੁਸੀਂ ਐਤਕੀ ਰਾਸ਼ਨ ਮੰਗਵਾ ਦਿਓ, ਕਮਲ ਨੂੰ ਪਤਾ ਨਹੀਂ ਲੱਗਣਾ ਕਿ ਰਾਸ਼ਨ ਮੁੱਕ ਗਿਆ ਆ। ਤਾਂ ਸੱਸ ਨੇ ਕਿਹਾ, ਹੁਣ ਮੇਰੇ ਕੋਲ ਪੈਸੇ ਨਹੀਂ ਹੈਗੇ, ਮੈਂ ਬੜੇ ਖਰਚੇ ਕਰ ਦਿੱਤੇ, ਹੁਣ ਤੁਸੀਂ ਦੋਵੇਂ ਇੰਤਜ਼ਾਮ ਕਰੋ, ਪਰ ਖਿਆਲ ਰਹੇ ਮੇਰੀ ਕੁੜੀ ਦੀ ਬੇਇੱਜ਼ਤੀ ਨਹੀਂ ਹੋਣੀ ਚਾਹੀਦੀ। ਸੱਸ ਨੇ ਸਾਫ਼-ਸਾਫ਼ ਮਨਾ ਕਰ ਦਿੱਤਾ ਸੀ ਤੇ ਇਹ ਗੱਲ ਜਦੋਂ ਉਹਨੇ ਆਕਾਸ਼ ਨੂੰ ਦੱਸੀ ਤਾਂ ਆਕਾਸ਼ ਵੀ ਹੈਰਾਨ ਰਹਿ ਗਿਆ। ਅਗਲੇ ਦਿਨ ਅਚਾਨਕ ਕਮਲ ਨੇ ਕਿਹਾ, ਭਾਬੀ, ਮੇਰੇ ਘਰੋਂ ਮੇਰੀ ਨਨਾਣ ਤੇ ਉਹਦੇ ਘਰ ਵਾਲੇ ਨੇ ਆਉਣਾ ਆ, ਛੁੱਟੀਆਂ 'ਚ ਉਹ ਵੀ ਆਉਂਦੇ ਆ ਸਾਨੂੰ ਮਿਲਣ, ਪਰ ਮੈਂ ਘਰ ਨਹੀਂ ਆਣਾ, ਇਸ ਲਈ ਉਹ ਮੈਨੂੰ ਮਿਲਣ ਇੱਥੇ ਆ ਰਹੇ ਆ। ਇਹ ਸੁਣ ਕੇ ਮਨਦੀਪ ਸੋਚਾਂ 'ਚ ਪੈ ਗਈ ਕਿ ਹੁਣ ਮੈਂ ਕੀ ਕਰਾਂ, ਉਹਨਾਂ ਦੀ ਸੇਵਾ ਕਰਨ ਲਈ ਘਰ ਕੁਝ ਨਹੀਂ, ਤੇ ਜੇ ਸੇਵਾ 'ਚ ਕਮੀ ਰਹਿ ਗਈ ਤਾਂ ਨਨਾਣ ਦਾ ਗੁੱਸਾ ਝੱਲਣਾ ਪਊ। ਕਮਲ ਨੇ ਮਨਦੀਪ ਨੂੰ ਚੁੱਪ ਖੜੇ ਵੇਖਿਆ ਤਾਂ ਕਿਹਾ, ਭਾਬੀ ਸੁਣਦੀ ਆ ਨਾ ਮੈਂ ਕੀ ਕਹਿ ਰਹੀ ਹਾਂ? ਤੁਸੀਂ ਉਹਨਾਂ ਲਈ ਵਧੀਆ ਜਿਹਾ ਕੁਝ ਖਾਣ ਨੂੰ ਬਣਾ ਲਿਓ, ਬੜੀ ਗਰਮੀ ਆ, ਇਸ ਲਈ ਕੋਲਡ ਕੌਫੀ ਬਣਾ ਲਿਓ, ਤੇ ਜਿਹੋ ਜਿਹੇ ਹੋਟਲ 'ਚ ਸੈਂਡਵਿਚ ਮਿਲਦੇ ਆ ਉਹੋ ਜਿਹੇ ਜੇ ਬਣਾਉਣੇ ਆਉਂਦੇ ਆ ਤੁਹਾਨੂੰ ਤਾਂ ਉਹ ਵੀ ਬਣਾ ਹੀ ਲਿਓ, ਤੇ ਸਬਜ਼ੀ 'ਚ ਪਨੀਰ, ਮਿਕਸ ਸਬਜ਼ੀ ਤੇ ਦਾਲ ਮੱਖਣੀ, ਤੇ ਮੇਰੀ ਨਨਾਣ ਦੇ ਪਤੀ ਨੂੰ ਖੀਰ ਬੜੀ ਪਸੰਦ ਆ, ਉਹ ਵੀ ਬਣਾ ਲਿਓ ਨਾਲ। ਇਹ ਸੁਣ ਕੇ ਮਨਦੀਪ ਦਾ ਗੁੱਸਾ ਸੱਤਵੇਂ ਅਸਮਾਨ 'ਤੇ ਪਹੁੰਚ ਗਿਆ, ਪਰ ਕਮਲ ਦਾ ਆਰਡਰ ਦੇਣਾ ਜਾਰੀ ਸੀ। ਭਾਬੀ, ਤੂੰ ਮੇਰੀ ਨਨਾਣ ਲਈ ਇੱਕ ਸੂਟ ਦਾ ਵੀ ਇੰਤਜ਼ਾਮ ਕਰ ਲਾ ਤੇ 2000 ਰੁਪਏ ਨਾਲ ਦੇ ਦੀਂ, ਇਹਦੇ ਤੋਂ ਘੱਟ ਨਾ ਦਈਂ, ਨਹੀਂ ਤਾਂ ਚੰਗਾ ਨਹੀਂ ਲੱਗਣਾ, ਉਹਨਾਂ ਨੇ ਪਹਿਲੀ ਵਾਰ ਇੱਥੇ ਆਉਣਾ ਆ। ਕਮਲ ਦੀਆਂ ਗੱਲਾਂ ਸੁਣ ਕੇ ਮਨਦੀਪ ਨੂੰ ਗੁੱਸਾ ਆ ਰਿਹਾ ਸੀ। ਉਹਨੇ ਜਾ ਕੇ ਆਪਣੀ ਸੱਸ ਨੂੰ ਦੱਸਿਆ, ਮੰਮੀ ਜੀ, ਤੁਸੀਂ ਕਮਲ ਨੂੰ ਕੁਝ ਕਹਿੰਦੇ ਕਿਉਂ ਨਹੀਂ? ਮੈਂ ਉਹਦੇ ਆਉਣ ਤੋਂ ਪਹਿਲਾਂ ਹੀ ਤੁਹਾਨੂੰ ਦੱਸਿਆ ਸੀ ਕਿ ਤੁਸੀਂ ਉਹਨੂੰ ਦੱਸ ਦਿਓ ਕਿ ਸਾਡਾ ਹੱਥ ਤੰਗ ਆ, ਪਰ ਤੁਸੀਂ ਕੁਝ ਨਹੀਂ ਦੱਸਿਆ ਉਹਨੂੰ। ਉਹ ਖਰਚੇ ਤੇ ਖਰਚੇ ਕਰਵਾਈ ਜਾ ਰਹੀ ਆ। ਹੁਣ ਉਹਦੀ ਨਨਾਣ ਤੇ ਉਹਦੇ ਪਤੀ ਦਾ ਸਵਾਗਤ ਵੀ ਕਰਨਾ ਪੈਣਾ ਆ। ਮੈਂ ਇੰਨੇ ਪੈਸੇ ਕਿੱਥੋਂ ਲੈ ਕੇ ਆਵਾਂ? ਇੰਨੀ ਵੱਡੀ ਲਿਸਟ ਫੜਾ ਦਿੱਤੀ ਉਹਨੇ ਮੈਨੂੰ ਬਣਾ ਕੇ। ਜਿਹੜਾ ਕੁਝ ਉਹਨੇ ਦੱਸਿਆ ਆ, ਇੰਨਾ ਕੁਝ ਬਣਾਉਣ ਨੂੰ ਤਾਂ ਕਈ ਘੰਟੇ ਲੱਗ ਜਾਣੇ ਆ, ਤੇ ਘਰ ਰਾਸ਼ਨ ਵੀ ਨਹੀਂ ਆ, ਤੇ ਤੁਸੀਂ ਵੀ ਰਾਸ਼ਨ ਲਿਆਉਣ ਤੋਂ ਮਨਾ ਕਰ ਦਿੱਤਾ ਆ। ਆਕਾਸ਼ ਵੀ ਕੋਈ ਇੰਤਜ਼ਾਮ ਨਹੀਂ ਕਰ ਸਕਿਆ। ਹੁਣ ਤਾਂ ਘਰ ਬਸ ਲੂਣ ਦੇ ਪਰੌਂਠੇ ਹੀ ਬਣ ਸਕਦੇ ਆ, ਕਿਉਂਕਿ ਘਰ ਹੁਣ ਇੱਕ ਆਲੂ ਤੱਕ ਨਹੀਂ ਬਚਿਆ। ਇਹ ਸੁਣ ਕੇ ਸੱਸ ਉਹਨੂੰ ਹੀ ਅੱਖਾਂ ਵਿਖਾਉਣ ਲੱਗੀ, ਇੱਕ ਤਾਂ ਮੇਰੀ ਕੁੜੀ ਦੇ ਸਹੁਰਿਓਂ ਕਦੀ ਕੋਈ ਆਉਂਦਾ ਨਹੀਂ, ਅੱਜ ਪਹਿਲੀ ਵਾਰ ਕਿਸੇ ਨੇ ਆਉਣਾ ਆ ਤਾਂ ਤੂੰ ਕੰਗਾਲ ਹੋ ਗਈ। ਬਹੂ, ਕੋਈ ਤਾਂ ਸ਼ਰਮ ਕਰ, ਕਿ ਤੂੰ ਮੇਰੇ ਮੁੰਡੇ ਦੀ ਇੱਜ਼ਤ ਨਹੀਂ ਰੱਖ ਸਕਦੀ? ਇਹ ਸੁਣ ਕੇ ਮਨਦੀਪ ਨੇ ਗੁੱਸੇ 'ਚ ਕਿਹਾ, ਮੈਂ ਇੰਨੇ ਦਿਨਾਂ ਦੀ ਇੱਜ਼ਤ ਹੀ ਰੱਖ ਰਹੀ ਹਾਂ, ਹਜੇ ਤੱਕ ਮੈਂ ਕਮਲ ਨੂੰ ਇਸ ਲਈ ਨਹੀਂ ਕੁਝ ਕਿਹਾ, ਪਰ ਮਾਂ ਹੁੰਦੇ ਹੋਏ ਵੀ ਤੁਸੀਂ ਵੀ ਨਹੀਂ ਸੋਚਿਆ। ਤੁਸੀਂ ਤਾਂ ਕਹਿੰਦੇ ਹੋ ਕਿ ਮੈਂ ਘਰ ਦੀ ਵੱਡੀ ਹਾਂ, ਤਾਂ ਕੀ ਘਰ ਦੇ ਵੱਡੇ ਦੀ ਜ਼ਿੰਮੇਵਾਰੀ ਇੰਨੀ ਹੁੰਦੀ ਆ ਕਿ ਉਹ ਬਸ ਆਪਣੀ ਕੁੜੀ ਤੇ ਖਰਚੇ ਕਰੇ? ਜੇ ਤੁਹਾਡੀ ਜ਼ਿੰਮੇਵਾਰੀ ਆਪਣੀ ਧੀ ਹੀ ਆ ਨਾ, ਤਾਂ ਫਿਰ ਤੁਹਾਡੀ ਧੀ ਮੇਰੀ ਕੁਝ ਨਹੀਂ ਲੱਗਦੀ। ਮੈਂ ਉਹਦੀ ਨਨਾਣ ਲਈ ਕੁਝ ਨਹੀਂ ਕਰਨਾ। ਸੱਸ ਦੇ ਕੁਝ ਬੋਲਣ ਤੋਂ ਪਹਿਲਾਂ ਹੀ ਕਮਰੇ 'ਚ ਕਮਲ ਆ ਗਈ ਤੇ ਬੋਲੀ, ਭਾਬੀ, ਇਹ ਕੀ ਤਮਾਸ਼ਾ ਲਾਇਆ ਤੂੰ? ਮੈਨੂੰ ਪਤਾ ਆ ਘਰ ਸਾਰਾ ਕੁਝ ਹੈਗਾ ਆ, ਪਰ ਤੂੰ ਡਰਾਮੇ ਕਰਦੀ ਆ। ਤੂੰ ਮੇਰੀ ਨਨਾਣ ਦੀ ਬੇਇੱਜ਼ਤੀ ਕਰਨਾ ਚਾਹੁੰਦੀ ਆ। ਤਾਂ ਇਹ ਸੁਣ ਕੇ ਮਨਦੀਪ ਨੂੰ ਗੁੱਸਾ ਆਇਆ ਤੇ ਉਹ ਆਪਣੀ ਨਨਾਣ ਤੇ ਸੱਸ ਦਾ ਹੱਥ ਫੜ ਕੇ ਖਿੱਚ ਕੇ ਰਸੋਈ 'ਚ ਲੈ ਗਈ। ਦੋਵੇਂ ਰੌਲਾ ਪਾਉਂਦੀਆਂ ਰਹੀਆਂ, ਇਹ ਕੀ ਤਰੀਕਾ ਆ, ਸਾਡਾ ਹੱਥ ਛੱਡ, ਕੀ ਵਿਖਾਉਣ ਲਿਆਈਆਂ ਸਾਨੂੰ? ਪਰ ਮਨਦੀਪ ਨੇ ਦੋਵਾਂ ਦੀ ਕੋਈ ਗੱਲ ਨਾ ਸੁਣੀ ਤੇ ਰਸੋਈ 'ਚ ਲਿਜਾ ਕੇ ਇੱਕ ਇੱਕ ਡੱਬਾ ਖੋਲ੍ਹ-ਖੋਲ੍ਹ ਕੇ ਵਿਖਾਉਣਾ ਸ਼ੁਰੂ ਕਰ ਦਿੱਤਾ। ਖਾਲੀ ਡੱਬੇ ਖੋਲ੍ਹ-ਖੋਲ੍ਹ ਕੇ ਮਨਦੀਪ ਉਹਨਾਂ ਨੂੰ ਗੁੱਸੇ 'ਚ ਥੱਲੇ ਸੁੱਟ ਰਹੀ ਸੀ ਤੇ ਦੋਵੇਂ ਮਾਂ ਧੀ ਖੜੀਆਂ ਮੂੰਹ ਅੱਡ ਕੇ ਵੇਖ ਰਹੀਆਂ ਸੀ। ਫਿਰ ਛੇਤੀ ਨਾਲ ਉਹਨੇ ਵਿਖਾਇਆ ਕਿ ਘਰ ਆਟਾ, ਚੌਲ, ਖੰਡ ਸਾਰਾ ਖਤਮ ਹੋ ਗਿਆ ਆ। ਇੰਨਾ ਕਰਕੇ ਵੀ ਮਨਦੀਪ ਦਾ ਗੁੱਸਾ ਠੰਡਾ ਨਾ ਹੋਇਆ ਤਾਂ ਉਹਨੇ ਫਿਰ ਦੋਵਾਂ ਦਾ ਹੱਥ ਘੁੱਟ ਕੇ ਫੜਿਆ ਤੇ ਖਿੱਚਣ ਲੱਗੀ। ਉਹਦੀ ਪਕੜ ਗੁੱਸੇ ਨਾਲ ਇੰਨੀ ਮਜ਼ਬੂਤ ਹੋ ਗਈ ਸੀ ਕਿ ਉਹ ਦੋਵੇਂ ਆਪਣਾ ਹੱਥ ਨਾ ਛੁਡਾ ਸਕੀਆਂ ਤੇ ਇੰਨੇ ਨੂੰ ਮਨਦੀਪ ਆਪਣੇ ਕਮਰੇ 'ਚ ਪਹੁੰਚ ਗਈ। ਕਮਰੇ 'ਚ ਲਿਜਾ ਕੇ ਉਹਨੇ ਆਪਣੀ ਅਲਮਾਰੀ 'ਚੋਂ ਇੱਕ ਇੱਕ ਪਰਸ ਖੋਲ੍ਹ ਕੇ ਵਿਖਾਉਣਾ ਤੇ ਲੋਕਰ ਵਿੱਚੋਂ ਸਾਰੇ ਡੱਬੇ ਕੱਢ-ਕੱਢ ਕੇ ਵਿਖਾ ਦਿੱਤੇ। ਇਹ ਸਭ ਵੇਖ ਕੇ ਦੋਵੇਂ ਮਾਂ ਧੀ ਹੱਕੀਆਂ ਬੱਕੀਆਂ ਰਹਿ ਗਈਆਂ। ਸੱਸ ਦਾ ਤਾਂ ਮੂੰਹ ਹੀ ਲਟਕ ਗਿਆ ਤੇ ਕਮਲ ਹੈਰਾਨੀ ਨਾਲ ਆਪਣੀ ਭਾਬੀ ਦਾ ਮੂੰਹ ਵੇਖ ਰਹੀ ਸੀ। ਸਭ ਕੁਝ ਵਿਖਾਉਣ ਤੋਂ ਬਾਅਦ ਮਨਦੀਪ ਨੇ ਉੱਚੀ ਆਵਾਜ਼ 'ਚ ਕਿਹਾ, ਜੇ ਸਭ ਵੇਖ ਕੇ ਵੀ ਤੂੰ ਆਪਣੀ ਨਨਾਣ ਨੂੰ ਬੁਲਾਉਣਾ ਚਾਹੁੰਦੀ ਆ ਨਾ, ਤਾਂ ਸ਼ੌਂਕ ਨਾਲ ਬੁਲਾ ਲਾ, ਪਰ ਖਰਚਾ ਤੈਨੂੰ ਆਪ ਕਰਨਾ ਪੈਣਾ ਆ। ਮੈਂ ਕਿਸੇ ਕੋਲੋਂ ਕਰਜ਼ਾ ਚੁੱਕ ਕੇ ਨਹੀਂ ਕੁਝ ਕਰ ਸਕਦੀ, ਕਿਉਂਕਿ ਪਹਿਲਾਂ ਹੀ ਤੇਰੇ ਚੱਕਰ 'ਚ ਬਹੁਤ ਕਰਜ਼ਾ ਚੜ੍ਹ ਗਿਆ ਸਾਡੇ ਸਿਰ ਤੇ। ਇਹ ਸੁਣ ਕੇ ਸੱਸ ਦੇ ਹੋਸ਼ ਉੱਡ ਗਏ। ਦੋਵੇਂ ਚੁੱਪਚਾਪ ਉਹਦੇ ਕਮਰੇ ਤੋਂ ਬਾਹਰ ਆ ਗਈਆਂ ਤੇ ਸੋਫੇ ਤੇ ਬਹਿ ਗਈਆਂ। ਕਮਲ ਨੇ ਹੌਲੀ ਜਿਹੀ ਕਿਹਾ ਕਿ ਮੈਨੂੰ ਤਾਂ ਪਤਾ ਹੀ ਨਹੀਂ ਸੀ। ਤਾਂ ਮਨਦੀਪ ਨੇ ਜ਼ੋਰ ਨਾਲ ਚਿੱਲਾ ਕੇ ਕਿਹਾ, ਤੈਨੂੰ ਸਭ ਪਤਾ ਸੀ, ਝੂਠ ਨਾ ਬੋਲ। ਤੈਨੂੰ ਚੰਗੀ ਤਰ੍ਹਾਂ ਪਤਾ ਸੀ ਕਿ ਤੇਰਾ ਭਰਾ ਇਕੱਲਾ ਕਮਾਉਣ ਵਾਲਾ ਆ। ਤੇਰੇ ਸਾਹਮਣੇ ਉਸ ਦਿਨ ਮੈਂ ਕਿਹਾ ਸੀ ਨਾ ਕਿ ਮੈਗੀ ਖਤਮ ਹੋ ਗਈ ਆ, ਫਿਰ ਵੀ ਤੂੰ ਰਸੋਈ 'ਚ ਆ ਕੇ ਕੁਝ ਨਹੀਂ ਵੇਖਿਆ। ਇੰਨੀ ਵਾਰ ਮੰਮੀ ਦੀ ਤੇ ਮੇਰੀ ਬਹਿਸ ਹੋਈ ਆ ਰਾਸ਼ਨ ਦਾ ਕਰਕੇ, ਪਰ ਕੀ ਉਦੋਂ ਵੀ ਤੈਨੂੰ ਕੁਝ ਨਹੀਂ ਸੁਣਿਆ ਸੀ? ਮੰਮੀ ਜੀ, ਤੁਹਾਨੂੰ ਤਾਂ ਸਾਰਾ ਕੁਝ ਪਤਾ ਸੀ ਨਾ, ਫਿਰ ਵੀ ਤੁਸੀਂ ਬਾਜ਼ਾਰ ਜਾ ਕੇ ਇੰਨਾ ਖਰਚਾ ਕੀਤਾ, ਪਰ ਰਾਸ਼ਨ ਨਹੀਂ ਲੈ ਕੇ ਆਏ। ਹੁਣ ਸਾਰੇ ਤੁਸੀਂ ਮਤਲਬੀ ਹੋ ਗਏ ਹੋ। ਤੁਸੀਂ ਮੈਨੂੰ ਤੇ ਆਕਾਸ਼ ਨੂੰ ਆਪਣਾ ਨੌਕਰ ਸਮਝਿਆ ਆ। ਦੋਵੇਂ ਮਾਂ ਧੀ ਚੁੱਪਚਾਪ ਬੈਠੀਆਂ ਸੀ ਤੇ ਉਹਨਾਂ ਦਾ ਮੂੰਹ ਲਮਕਿਆ ਹੋਇਆ ਸੀ। ਮਨਦੀਪ ਗੁੱਸੇ 'ਚ ਬੋਲਦੀ ਜਾ ਰਹੀ ਸੀ। ਉਦੋਂ ਹੀ ਕਮਲ ਨੇ ਖੜੇ ਹੁੰਦੇ ਹੋਏ ਕਿਹਾ ਕਿ ਮੈਂ ਉਹਨਾਂ ਦੋਵਾਂ ਨੂੰ ਆਉਣ ਤੋਂ ਮਨਾ ਕਰ ਦਿੰਦੀ ਆ, ਮੈਂ ਵਾਪਸ ਆਪਣੇ ਘਰ ਚਲੀ ਜਾਂਦੀ ਆ, ਉਹ ਉੱਥੇ ਆ ਜਾਣਗੇ। ਕਮਲ ਨੇ ਆਕਾਸ਼ ਨੂੰ ਫੋਨ ਕਰਕੇ ਉਦੋਂ ਹੀ ਬੁਲਾ ਲਿਆ ਤੇ ਟੈਕਸੀ ਕਰਕੇ ਬੱਚਿਆਂ ਨੂੰ ਨਾਲ ਲੈ ਕੇ ਸ਼ਾਮ ਨੂੰ ਆਪਣੇ ਘਰ ਚਲੀ ਗਈ। ਮਨਦੀਪ ਨੂੰ ਬਹੁਤ ਗੁੱਸਾ ਆਇਆ ਕਿ ਕਮਲ ਦੀਆਂ ਅੱਖਾਂ 'ਚ ਸ਼ਰਮਿੰਦਗੀ ਦਾ ਇੱਕ ਕਤਰਾ ਵੀ ਨਜ਼ਰ ਨਹੀਂ ਆਇਆ। ਉਹਨੇ ਆਕਾਸ਼ ਨੂੰ ਕਿਹਾ ਕਿ ਕਿਹੋ ਜਿਹੀ ਭੈਣ ਆ ਤੇਰੀ, ਆਪੇ ਚਲੀ ਗਈ ਦਵਾ ਦਵ।
ਚਾਹੁੰਦੀ ਤਾਂ ਕੋਈ ਮਦਦ ਵੀ ਕਰ ਸਕਦੀ ਸੀ। ਉਹਨੇ ਇਹ ਗੱਲ ਆਪਣੀ ਸੱਸ ਨੂੰ ਵੀ ਕਹੀ, ਮੰਮੀ ਜੀ, ਮੈਂ ਵੇਖ ਲਿਆ ਕਿ ਤੁਹਾਡੀ ਕੁੜੀ ਨੂੰ ਆਪਣੇ ਪੇਕਿਆਂ ਨਾਲ ਕਿੰਨਾ ਕੁ ਪਿਆਰ ਆ ਤੇ ਆਪਣੇ ਭਰਾ ਨਾਲ ਕਿੰਨਾ ਕੁ ਪਿਆਰ ਆ। ਜੇ ਉਹਨੂੰ ਪਿਆਰ ਹੁੰਦਾ ਨਾ ਤਾਂ ਮੁਸੀਬਤ ਵਿੱਚ ਆਪਣੇ ਭਰਾ ਦੇ ਕੰਮ ਆਉਂਦੀ, ਪਰ ਉਹ ਤਾਂ ਤੁਹਾਡੇ ਕੋਲੋਂ ਹਮੇਸ਼ਾ ਲੈਣ ਹੀ ਆਉਂਦੀ ਆ, ਐਤਕੀ ਵੀ ਲੈ ਕੇ ਚਲੀ ਗਈ ਆ। ਹੁਣ ਤਾਂ ਸੱਸ ਨੂੰ ਵੀ ਗੱਲ ਸਮਝ ਆਉਣ ਲੱਗੀ ਸੀ ਤੇ ਉਹਨਾਂ ਨੇ ਆਪਣੀ ਕੁੜੀ ਨੂੰ ਫੋਨ ਕਰਕੇ ਕਹਿ ਦਿੱਤਾ ਕਿ ਕਮਲ, ਹੁਣ ਮੈਨੂੰ ਬਹੂ ਦੀ ਗੱਲ ਸਮਝ ਆਈ ਆ। ਮੈਂ ਤੇਰੇ ਉੱਤੇ ਇੰਨਾ ਖਰਚ ਕੀਤਾ, ਪਰ ਜਦੋਂ ਤੇਰਾ ਭਰਾ ਮੁਸੀਬਤ ਵਿੱਚ ਪਿਆ ਤਾਂ ਤੇਰੇ ਦਿਲ 'ਚ ਜਰਾ ਵੀ ਰਹਿਮ ਨਹੀਂ ਆਇਆ। ਤੇਰੇ ਦਿਲ 'ਚ ਇਹ ਗੱਲ ਨਹੀਂ ਆਈ ਕਿ ਭਰਾ ਦੀ ਕੋਈ ਮਦਦ ਹੀ ਕਰ ਦੇਵਾਂ। ਉੱਤੋਂ ਚੁੱਪ ਕਰਕੇ ਆਪਣੇ ਸਹੁਰੇ ਭੱਜ ਗਈ ਆਂ ਕਿ ਤੈਨੂੰ ਕੁਝ ਦੇਣਾ ਨਾ ਪੈ ਜੇ। ਤਾਂ ਕਮਲ ਨੇ ਆਪਣੀ ਮਾਂ ਨੂੰ ਕਿਹਾ ਕਿ ਮੰਮੀ, ਘਰ ਆਕਾਸ਼ ਦਾ ਆ ਤਾਂ ਸਾਂਭਣਾ ਵੀ ਉਹਨੂੰ ਹੀ ਪੈਣਾ ਆ। ਮੇਰੇ ਕੋਲ ਵੀ ਇੰਨੇ ਫਾਲਤੂ ਨਹੀਂ ਪੈਸੇ ਹੈਗੇ, ਕੀ ਪਤਾ ਭਾਬੀ ਡਰਾਮੇ ਕਰਦੀ ਹੋਵੇ। ਇਹ ਸੁਣ ਕੇ ਮਾਂ ਨੇ ਆਪਣੀ ਕੁੜੀ ਨੂੰ ਫੋਨ ਤੇ ਬਹੁਤ ਖਰੀਆਂ ਖੋਟੀਆਂ ਗੱਲਾਂ ਸੁਣਾਈਆਂ ਤੇ ਗੁੱਸੇ 'ਚ ਇਹ ਕਹਿ ਕੇ ਫੋਨ ਕੱਟ ਦਿੱਤਾ ਕਿ ਹੁਣ ਅੱਗੇ ਤੋਂ ਛੁੱਟੀਆਂ 'ਚ ਇੱਥੇ ਨਾ ਆਈਂ। ਇਹ ਸੁਣ ਕੇ ਮਨਦੀਪ ਨੂੰ ਬਹੁਤ ਸਕੂਨ ਮਿਲਿਆ। ਬਾਅਦ ਵਿੱਚ ਸੱਸ ਮਨਦੀਪ ਦੇ ਨਾਲ ਚੰਗੀ ਤਰ੍ਹਾਂ ਰਹਿਣ ਲੱਗੀ ਤੇ ਆਪਣੇ ਮੁੰਡੇ ਦੀ ਵੀ ਮਦਦ ਕਰਵਾਉਣ ਲੱਗੀ। ਹੌਲੀ-ਹੌਲੀ ਆਕਾਸ਼ ਨੇ ਨਵੀਂ ਨੌਕਰੀ ਲੱਭ ਲਈ ਤੇ ਉਹਦੀ ਆਰਥਿਕ ਤੰਗੀ ਦੂਰ ਹੋ ਗਈ, ਜਿਹਦੇ ਨਾਲ ਸਾਰਾ ਕੁਝ ਸਹੀ ਹੋ ਗਿਆ। ਸੋ ਦੋਸਤੋ, ਇਹ ਸੀ ਜੀ ਅੱਜ ਦੀ ਆਪਣੀ ਕਹਾਣੀ। ਕਹਾਣੀ ਤੁਹਾਨੂੰ ਕਿਹੋ ਜਿਹੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦੇਣਾ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਮਿਲਦੇ ਹਾਂ ਕੱਲ੍ਹ ਇੱਕ ਨਵੀਂ ਕਹਾਣੀ ਦੇ ਨਾਲ, ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।